ਰਣ ਸਿੰਘ ਚੱਠਾ ਜੀ, ਜ਼ਿਲ੍ਹਾ ਜਨਰਲ ਸਕੱਤਰ ਬੀਕੇਯੂ ਸਿੱਧੂਪੁਰ।
ਰਨ ਸਿੰਘ ਜੀ, ਅੱਜ ਤੁਸੀਂ ਅਹ, ਇੱਕ ਸੌ ਗਿਆਰਾਂ ਦੇ ਨਾਲ ਕਰ ਰਹੇ ਹੋ, ਕੀ ਕਹਿਣਾ ਜੀ ਡੱਲੇਵਾਲ ਸਾਹਿਬ ਨੂੰ? ਇਕਵੰਜਵਾਂ ਦਿਨ ਹੋ ਗਿਆ।
ਅਸੀਂ ਇਹੀ ਸਾਰੇ ਜਥੇਬੰਦੀ ਨੇ, ਸਾਰੇ ਫੋਰਮ ਨੇ, ਦੋਵੇਂ ਫੋਰਮਾਂ ਨੇ ਫੈਸਲਾ ਲਿਆ ਕਿ ਸਾਡੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਇਕਵੰਜਾ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ। ਸਰਕਾਰ ਦੀ ਕੰਨ ਤੇ ਜੂੰ ਤੱਕ ਨਹੀਂ ਸਰਕੀ ਹਾਲ ਲੋਕਾਂ ਨੂੰ। ਗਿਆਰਾਂ ਮਹੀਨੇ ਹੋ ਗਏ ਸਾਨੂੰ ਉਰੇ ਬਾਰਡਰਾਂ ਤੇ ਬੈਠਿਆਂ ਨੂੰ। ਕਿੰਨੇ ਸਾਡੇ ਕਿਸਾਨ ਉਰੇ ਸ਼ਹੀਦ ਹੋ ਗਏ। ਇਸ ਕਰਕੇ ਸਾਨੂੰ ਡੱਲੇਵਾਲ, ਸਾਡੇ ਬਾਪੂ ਡੱਲੇਵਾਲ ਦੀ ਬਹੁਤ ਲੋੜ ਆ ਪੰਜਾਬ ਨੂੰ, ਪੂਰੇ ਭਾਰਤ ਦੇ ਕਿਸਾਨਾਂ ਨੂੰ। ਅਸੀਂ ਇਸ ਕਰਕੇ ਸਾਰੇ ਸੋਚਿਆ ਵੀ ਅਸੀਂ ਉਹਨਾਂ ਤੋਂ ਪਹਿਲਾਂ ਆਪਣੀ ਸ਼ਹਾਦਤ ਕਿਉਂ ਨਾ ਦਈਏ। ਇਸ ਲਈ ਅੱਜ ਅਸੀਂ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ ਉਹ ਮਰਨ ਵਰਤ ਤੇ ਬੈਠ ਰਹੇ ਆ, ਸਰਕਾਰ ਨੂੰ ਇਹ ਚੇਤਾਵਨੀ ਦੇਣ ਵਾਸਤੇ ਵੀ ਜਿੰਨੀਆਂ ਤੂੰ ਸ਼ਹੀਦੀਆਂ ਲੈਣੀਆਂ ਨੇ ਲੈ ਲਾ, ਸਾਡੇ ਕਤਾਰਾਂ ਬਹੁਤ ਲੰਮੀਆਂ ਨੇ। ਅਸੀਂ ਉਹ ਪੰਜਾਬ ਦੇ ਜਾਏ ਆ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਅਠਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ ਸੀ। ਅੱਜ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਲਈ ਵੀ ਅਠਾਨਵੇਂ ਪਰਸੈਂਟ ਕੁਰਬਾਨੀਆਂ ਦੇਣ ਲਈ ਤਿਆਰ ਹਾਂ। ਇਸ ਕਰਕੇ ਅਸੀਂ ਸਾਰੇ ਅੱਜ ਅ, ਅਣਮਿੱਥੇ ਸਮੇਂ ਲਈ ਮਰਨ ਵਰਤ ਤੇ ਬੈਠੇ ਹਾਂ।
ਘਰੇ ਕੁਛ ਮੈਸੇਜ ਲਾ ਕੇ ਆਏ?
ਕੋਈ ਘਰੇ ਮੈਸੇਜ ਨਹੀਂ ਲਾਇਆ ਜੀ। ਹੁਣ ਮੈਸੇਜ ਕੀਤਾ ਬੈਠਣ ਤੋਂ ਬਾਅਦ ਵੀ ਤਕੜੇ ਰਹੋ, ਬਾਪੂ ਡੱਲੇਵਾਲ ਦੇ ਪਰਿਵਾਰ ਵਾਂਗੂ ਦ੍ਰਿੜ ਇਰਾਦਾ ਰੱਖਿਓ, ਉਹਨਾਂ ਦੇ ਬੱਚਿਆਂ ਨੂੰ ਵੇਖਿਓ, ਉਹਦੇ ਪਰਿਵਾਰ ਨੂੰ ਵੇਖਿਓ ਤੇ ਜਿੱਤ ਕੇ ਆਵਾਂਗੇ, ਮਿਲਾਂਗੇ ਜ਼ਰੂਰ, ਜਿਉਂਦੇ ਰਹੇ।
ਤੇ ਅੱਜ ਕਾਲੀ ਲੋਈਆਂ ਲੈ ਕੇ ਜਾ ਰਹੇ ਹੋ ਸਪੈਸ਼ਲ ਇਸ ਤੌਰ ਤੇ?
ਹਾਂਜੀ, ਇਹ ਰੋਸ ਵਜੋਂ ਅਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਕਾਲੀਆਂ ਲੋਈਆਂ ਲੈ ਕੇ ਜਾ ਰਹੇ ਹਾਂ। ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਤੁਸੀਂ ਵੀ ਅਸੀਂ ਸਾਨੂੰ ਹਲੇ ਵੀ ਤੁਸੀਂ ਗੁਲਾਮ ਬਣਾ ਕੇ ਰੱਖਿਆ ਹੋਇਆ, ਕਿਉਂਕਿ ਦੇ ਆਜ਼ਾਦ ਦੇਸ਼ ਵਿੱਚ ਅਸੀਂ ਆਪਦੀ ਰਾਜਧਾਨੀ ਵਿੱਚ ਨਹੀਂ ਜਾ ਸਕਦੇ, ਅਸੀਂ ਆਪਦਾ ਅ, ਆਜ਼ਾਦੀ ਨਾਲ ਪ੍ਰੋਟੈਸਟ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਕਾਲੀਆਂ ਲੋਈਆਂ ਲੈ ਕੇ ਜਾ ਰਹੇ ਹਾਂ।
ਅਹ, ਹਰਿਆਣਾ ਸਰਕਾਰ ਵੱਲੋਂ ਪਹਿਲਾਂ ਤਾਂ ਉੱਧਰ ਸੀ, ਹੁਣ ਮੂਹਰੇ ਆਏ ਗਿਆ, ਕੀ ਕਹਿਣਾ ਚਾਹੋਗੇ ਜਿਹੜੇ ਹਰਿਆਣਾ ਪੁਲਿਸ ਵੱਲੋਂ ਮੂਹਰੇ ਆ ਗਏ?
ਦੇਖੋ, ਸਰਕਾਰਾਂ ਅੱਤਿਆਚਾਰ ਕਰਦੀਆਂ ਹੁੰਦੀਆਂ ਨੇ। ਅਸੀਂ ਤਾਂ ਮਰਨ ਵਾਸਤੇ ਤਿਆਰ ਹਾਂ। ਉਹ ਭਾਵੇਂ ਪਿੱਛੋਂ ਮਾਰ ਦੇਣ, ਉਹ ਭਾਵੇਂ ਅੱਗੇ ਹੋ ਕੇ ਮਾਰ ਦੇਣ, ਉਹ ਉਹਨਾਂ ਦੀ ਮਰਜ਼ੀ ਆ। ਅਸੀਂ ਤਾਂ ਚੱਲੇ ਮਰਨ ਵਾਸਤੇ ਹਾਂ। ਆਪਣੀਆਂ ਮੰਗਾਂ ਮਨਵਾਉਣੀਆਂ ਨੇ ਤੇ ਜਾਂ ਮਰਨਾ। ਉਹ ਸਰਕਾਰ ਵੇਖ ਲੇ ਵੀ ਸਾਨੂੰ ਮਾਰਨਾ ਜਾਂ ਸਾਡੀਆਂ ਮੰਗਾਂ ਮੰਨਣੀਆਂ ਨੇ।
ਕਿੰਨੇ ਕੁ ਲੰਮਾ ਸਮਾਂ ਚੱਲੂਗਾ ਇਹ ਅਹ, ਧਰਨਾ ਜਿਹੜਾ ਜਿਹੜਾ ਅੱਜ ਇੱਕ ਸੌ ਗਿਆਰਾਂ, ਤੁਸੀਂ ਇੱਕ ਸੌ ਗਿਆਰਾਂ ਜਣੇ ਜਾਓਗੇ?
ਇਹ ਜੀ ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਸਾਡੀਆਂ ਮੰਗਾਂ ਜਦੋਂ ਤੱਕ ਮੰਨੀਆਂ ਨਹੀਂ ਜਾਂਦੀਆਂ, ਓਨਾ ਚਿਰ ਇਹ ਸੰਘਰਸ਼ ਚੱਲਦਾ ਰਹੂਗਾ। ਮੰਗਾਂ ਮਨਵਾ ਕੇ ਜਿੱਤ ਕੇ ਹੀ ਇਹ ਸੰਘਰਸ਼ ਖਤਮ ਹੋ ਸਕਦਾ ਤੇ ਨਹੀਂ ਤਾਂ ਇਹ ਸੰਘਰਸ਼ ਸੰਘਰਸ਼ ਚੱਲਦਾ ਰਹੂ।